ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਅੱਜ ਦੀ ਕਹਾਣੀ ਹੈ ਦਾਗ। ਇੱਕ ਆਦਮੀ ਸੀ, ਉਸ ਦੇ ਘਰ ਬੇਟੀ ਨੇ ਜਨਮ ਲਿਆ। ਬੇਟੀ ਦੇ ਜਨਮ ਤੋਂ ਉਹ ਖੁਸ਼ ਨਹੀਂ ਸੀ। ਉਹ ਨਾ ਹੀ ਬੇਟੀ ਨੂੰ ਲਾਡ ਪਿਆਰ ਕਰਦਾ ਸੀ। ਜਦੋਂ ਬੇਟੀ ਬੋਲਣ ਲੱਗੀ ਤਾਂ ਉਹ ਬਾਪੂ ਬਾਪੂ ਕਹਿ ਕੇ ਬੁਲਾਉਣ ਲੱਗੀ। ਉਹ ਉਸ ਨਾਲ ਬੋਲਦਾ ਨਾ ਤੇ ਨਾ ਹੀ ਕੋਈ ਗੱਲ ਕਰਦਾ। ਇੱਕ ਦਿਨ ਉਹ ਆਦਮੀ ਖੇਤ ਵਿੱਚ ਹਲ ਵਾਹ ਕੇ ਆਇਆ। ਉਸ ਦੇ ਸਿਰ ਵਾਲੀ ਪੱਗ 'ਤੇ ਮਿੱਟੀ ਲੱਗੀ ਹੋਈ ਸੀ। 4 ਸਾਲ ਦੀ ਧੀ ਨੇ ਦੇਖਿਆ, ਬਾਪੂ ਦੀ ਗੋਦ ਵਿੱਚ ਚੜ੍ਹ ਕੇ ਮਿੱਟੀ ਲਾਹੁਣ ਲੱਗੀ, ਆਪਣੀ ਚੁੰਨੀ ਨਾਲ ਮਿੱਟੀ ਲਾਹੁਣ ਲੱਗੀ। ਉਹ ਦੌੜ ਕੇ ਬਾਪੂ ਦੀ ਗੋਦ ਵਿੱਚ ਚੜ੍ਹ ਗਈ ਤੇ ਬੈਠ ਗਈ ਤੇ ਆਪਣੀ ਨਿੱਕੀ ਜਿਹੀ ਚੁੰਨੀ ਦੇ ਨਾਲ ਪਿਓ ਦੀ ਪੱਗ ਦੇ ਦਾਗ ਸਾਫ਼ ਕਰਨ ਲੱਗੀ। ਆਦਮੀ ਨੇ ਪੁੱਛਿਆ, "ਇਹ ਕੀ ਕਰਦੀ ਹੈ?" ਬੇਟੀ ਨੇ ਤੋਤਲੀ ਜ਼ੁਬਾਨ ਵਿੱਚ ਕਿਹਾ, "ਬਾਪੂ ਜੀ, ਤੁਹਾਡੀ ਪੱਗ 'ਤੇ ਲੱਗੇ ਮਿੱਟੀ ਦੇ ਦਾਗ ਚੰਗੇ ਨਹੀਂ ਲੱਗਦੇ, ਉਹ ਦਾਗ ਸਾਫ਼ ਕਰ ਰਹੀ ਹਾਂ।" ਉਹ ਉਸ ਨੂੰ ਸੀਨੇ ਨਾਲ ਲਗਾ ਕੇ ਰੋਣ ਲੱਗਾ ਤੇ ਉੱਚੀ ਉੱਚੀ ਬੋਲਣ ਲੱਗਿਆ, "ਓਏ ਲੋਕੋ, ਧੀਆਂ ਕਦੇ ਵੀ ਪਿਓ ਦੀ ਪੱਗ 'ਤੇ ਦਾਗ ਨਹੀਂ ਵੇਖ ਸਕਦੀਆਂ। ਧੀਆਂ ਕਦੇ ਵੀ ਪਿਓ ਦੀ ਪੱਗ 'ਤੇ ਦਾਗ ਨਹੀਂ ਵੇਖ ਸਕਦੀਆਂ।" ਧੰਨਵਾਦ।